ਚੰਗੇ ਭਵਿੱਖ ਲਈ, ਆਪਣੇ ਬੱਚਿਆਂ ਦੀ ਚੰਗੀ ਐਜੂਕੇਸ਼ਨ ਲਈ, ਆਪਣੇ ਬੱਚਿਆਂ ਦੇ ਲਈ ਕੁਆਲਿਟੀ ਐਜੂਕੇਸ਼ਨ ਦੇ ਲਈ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦੇ ਮੁੱਖ ਮੰਤਰੀ ਬਣਾਇਆ। ਸੋ ਮਾਨ ਸਾਹਿਬ ਨੇ ਮੁੱਖ ਮੰਤਰੀ ਬਣਨ ਤੋਂ ਬਾਅਦ ਸਭ ਤੋਂ ਖਾਸ ਧਿਆਨ ਦਿੱਤਾ ਪੰਜਾਬ ਦੇ ਸਕੂਲਾਂ ਦੇ ਵਿੱਚ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ। ਉਸੇ ਧਿਆਨ ਦਾ ਨਤੀਜਾ ਹੈ ਕਿ ਅੱਜ ਸਰਕਾਰੀ ਹਾਈ ਸਕੂਲ ਕਰੂਰਾ ਦੇ ਵਿੱਚ ਇਹ ਸਿਰਫ 3 ਸਾਲ ਦੇ ਸਮੇਂ 'ਚ 23 ਲੱਖ ਰੁਪਏ ਦੀਆਂ ਗ੍ਰਾਂਟਾਂ ਆਈਆਂ ਨੇ। ਅੱਜ ਲੰਬੇ ਸਮੇਂ ਤੋਂ ਬੈਠੇ ਇਸ ਸਕੂਲ ਦੇ ਵਿਦਿਆਰਥੀ, ਵਿਦਿਆਰਥਣਾਂ, ਜਿਨ੍ਹਾਂ ਦੇ ਲਈ ਅੱਜ ਦਾ ਇਹ ਦਿਨ ਹੈ ਔਰ ਜਿਨ੍ਹਾਂ ਦੇ ਲਈ ਅੱਜ ਦਾ ਇਹ ਵਿਸ਼ੇਸ਼ ਦਿਨ ਹੈ, ਤੇ ਨਾਲ ਵਿਦਿਆਰਥੀ ਵਿਦਿਆਰਥਣਾਂ ਦੇ ਨਾਲ ਆਏ ਉਹਨਾਂ ਦੇ ਮਾਪੇ, ਉਹਨਾਂ ਦੇ ਪੇਰੈਂਟਸ ਔਰ ਸਭ ਤੋਂ ਸਤਿਕਾਰਯੋਗ ਇਸ ਸਕੂਲ ਦਾ ਸਟਾਫ, ਸਕੂਲ ਦੇ ਮੈਡਮ ਪ੍ਰਿੰਸੀਪਲ, ਉਹਨਾਂ ਦੀ ਸਮੁੱਚੀ ਟੀਮ, ਗ੍ਰਾਮ ਪੰਚਾਇਤ ਦੇ ਨੁਮਾਇੰਦੇ, ਪਿੰਡ ਦੇ ਸਰਪੰਚ ਸਾਹਿਬ, ਉਹਨਾਂ ਦੀ ਸਮੁੱਚੀ ਟੀਮ, ਸਾਬਕਾ ਸਰਪੰਚ ਸਾਹਿਬ ਰਾਣਾ ਜੀ, ਡਾਕਟਰ ਮਦਨ ਜੀ, ਪੰਡਤ ਜੀ, ਸਾਡੇ ਖੋਸਲਾ ਜੀ, ਜਿਹੜੇ ਕਿ ਤੁਹਾਡੇ ਪਿੰਡ ਦੇ ਗੁਆਂਢੀ ਵੀ ਹੈਗੇ ਆ, ਸਾਬਕਾ ਜ਼ਿਲ੍ਹਾ ਸਿੱਖਿਆ ਅਫਸਰ ਨੇ ਔਰ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਵਿਧਾਨ ਸਭਾ ਹਲਕਾ ਰੋਪੜ ਦੇ ਕੋਆਰਡੀਨੇਟਰ ਨੇ, ਪ੍ਰਿੰਸੀਪਲ ਸਾਹਿਬ ਵਰਿੰਦਰ ਜੀ, ਤੁਸੀਂ ਸਾਰੇ ਅੱਜ ਵਧਾਈ ਦੇ ਪਾਤਰ ਹੋ ਕਿ ਅੱਜ ਤੁਸੀਂ ਉਸ ਇਵੈਂਟ ਦੇ ਵਿੱਚ ਬੈਠੇ ਆ, ਉਹਨਾਂ ਪਲਾਂ ਨੂੰ ਤੁਸੀਂ ਮਨਾਉਣ ਲਈ ਬੈਠੇ ਆ, ਜਿਨ੍ਹਾਂ ਪਲਾਂ 'ਚ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਨਵੀਂ ਦਿਸ਼ਾ ਤੇ ਨਵੀਂ ਦਸ਼ਾ ਦਿੱਤੀ ਜਾ ਰਹੀ ਹੈ। ਕੋਈ ਸਮਾਂ ਸੀ ਕਿ ਪੰਜਾਬ ਦੇ ਸਰਕਾਰੀ ਸਕੂਲ ਜਿਨ੍ਹਾਂ ਦੇ ਵਿੱਚ ਚਾਰ ਦੀਵਾਰੀਆਂ ਨਹੀਂ ਹੁੰਦੀਆਂ ਸੀ, ਗੇਟ ਨਹੀਂ ਹੁੰਦੇ ਸੀਗੇ, ਕਲਾਸਰੂਮਾਂ 'ਚ ਬੈਠਣ ਲਈ ਵਧੀਆ ਫਰਨੀਚਰ ਨਹੀਂ ਹੁੰਦਾ ਸੀਗਾ, ਅਧਿਆਪਕ ਭਾਵੇਂ ਪਹਿਲਾਂ ਤੋਂ ਮਿਹਨਤ ਕਰਾਉਂਦੇ ਸੀ, ਪਰ ਇਹ ਸਹੂਲਤਾਂ ਸਰਕਾਰੀ ਸਕੂਲਾਂ ਦੇ ਵਿੱਚ ਨਹੀਂ ਹੁੰਦੀਆਂ ਸੀਗੀਆਂ, ਜਿਸ ਕਰਕੇ ਤੁਸੀਂ ਸਭ ਨੇ 2022 ਦੇ ਵਿੱਚ ਵੋਟ ਪਾਈ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ, ਆਪਣੇ ਬੱਚਿਆਂ ਦੀ ਚੰਗੀ ਐਜੂਕੇਸ਼ਨ ਲਈ, ਆਪਣੇ ਬੱਚਿਆਂ ਦੇ ਲਈ ਕੁਆਲਿਟੀ ਐਜੂਕੇਸ਼ਨ ਦੇ ਲਈ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦੇ ਮੁੱਖ ਮੰਤਰੀ ਬਣਾਇਆ। ਸੋ ਮਾਨ ਸਾਹਿਬ ਨੇ ਮੁੱਖ ਮੰਤਰੀ ਬਣਨ ਤੋਂ ਬਾਅਦ ਸਭ ਤੋਂ ਖਾਸ ਧਿਆਨ ਦਿੱਤਾ ਪੰਜਾਬ ਦੇ ਸਕੂਲਾਂ ਦੇ ਵਿੱਚ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ। ਉਸੇ ਧਿਆਨ ਦਾ ਨਤੀਜਾ ਹੈ ਕਿ ਅੱਜ ਸਰਕਾਰੀ ਹਾਈ ਸਕੂਲ ਕਰੂਰਾ ਦੇ ਵਿੱਚ ਇਹ ਸਿਰਫ 3 ਸਾਲ ਦੇ ਸਮੇਂ 'ਚ 23 ਲੱਖ ਰੁਪਏ ਦੀਆਂ ਗ੍ਰਾਂਟਾਂ ਆਈਆਂ ਨੇ, ਜਿਹਦੇ ਚੋਂ 15 ਲੱਖ ਦੀ ਅੱਜ ਅਸੀਂ ਚਾਰ ਦੀਵਾਰੀ ਦਾ ਉਦਘਾਟਨ ਕੀਤਾ। ਇਸ ਤੋਂ ਬਿਨਾਂ 8 ਲੱਖ ਦੀ ਗ੍ਰਾਂਟ ਜਿਹੜੀ ਹੈ, ਉਹ ਇੱਕ ਕਲਾਸਰੂਮ ਦੀ ਹੈ, ਜਿਹਦਾ ਕੰਮ ਸ਼ੁਰੂ ਹੋ ਚੁੱਕਿਆ ਜਾਂ ਹੋਣਾ ਜੀ, ਜਿਹਦਾ ਕੰਮ ਹੈ ਉਹ ਸ਼ੁਰੂ ਹੋ ਚੁੱਕਿਆ। ਸੋ ਤੁਹਾਡੇ ਪਿੰਡ ਦੇ ਸਰਕਾਰੀ ਸਕੂਲ ਨੂੰ 3 ਸਾਲ ਦੇ ਵਿੱਚ 23 ਲੱਖ ਦੀਆਂ ਗ੍ਰਾਂਟਾਂ ਆਈਆਂ ਨੇ। ਇਹ 23 ਲੱਖ ਰੁਪਇਆ ਤੁਹਾਡੇ ਸਕੂਲ ਦੇ ਵਿੱਚ ਲੱਗਣ ਦੇ ਨਾਲ ਤੁਹਾਡਾ ਜਿਹੜਾ ਬੱਚਿਆਂ ਨੂੰ ਜਿਹੜੀਆਂ ਫੈਸਿਲਿਟੀਜ਼ ਹੈ, ਉਹ ਮਿਲਣੀਆਂ ਸ਼ੁਰੂ ਹੋਈਆਂ ਨੇ। ਔਰ ਸਿਰਫ ਸਕੂਲਾਂ ਦੇ ਲਈ ਗ੍ਰਾਂਟਾਂ ਨਹੀਂ, ਗ੍ਰਾਂਟਾਂ ਤੋਂ ਬਾਅਦ ਸਟਾਫ ਤੁਹਾਡਾ ਪਹਿਲੀ ਮਿਹਨਤੀ ਹੈ, ਪਰ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਜਿਹੜੇ ਅਧਿਆਪਕ ਬੱਚਿਆਂ ਨੂੰ ਪੜ੍ਹਾਉਂਦੇ ਨੇ, ਮਿਹਨਤੀ ਅਧਿਆਪਕ ਪੜ੍ਹਾਉਂਦੇ ਨੇ, ਉਹਨਾਂ ਕੋਲ ਪੜ੍ਹਾਉਣ ਦਾ ਦੁਨੀਆ ਦਾ ਵਧੀਆ ਤੋਂ ਵਧੀਆ ਤਰੀਕਾ ਹੋਵੇ, ਉਹ ਦੁਨੀਆ ਦੇ ਵਧੀਆ ਤੋਂ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੂੰ ਪੜ੍ਹਾਉਣ, ਉਹਦੇ ਲਈ ਇੱਕ ਵਿਸ਼ੇਸ਼ ਮੁਹਿੰਮ ਮਾਨ ਸਾਹਿਬ ਨੇ ਸ਼ੁਰੂ ਕੀਤੀ ਹੈ ਕਿ ਪੰਜਾਬ ਦੇ ਸਕੂਲਾਂ ਦੇ ਅਧਿਆਪਕਾਂ ਨੂੰ ਦੁਨੀਆ ਦੀ ਵਧੀਆ ਤੋਂ ਵਧੀਆ ਟ੍ਰੇਨਿੰਗ ਪੜ੍ਹਾਉਣ ਦੇ ਲਈ ਦਿੱਤੀ ਜਾਵੇ। ਔਰ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਪਹਿਲੀ ਵਾਰ ਵਿਦੇਸ਼ਾਂ ਦੇ ਵਿੱਚ, ਸਿੰਗਾਪੁਰ ਦੇ ਵਿੱਚ, ਫਿਨਲੈਂਡ ਦੇ ਵਿੱਚ, IIM Ahmedabad ਦੇ ਵਿੱਚ ਵਿਸ਼ੇਸ਼ ਤੌਰ ਤੇ ਟ੍ਰੇਨਿੰਗ ਦਿਵਾਉਣ ਲਈ ਭੇਜਿਆ ਗਿਆ ਔਰ ਜਿਹੜੇ ਅਧਿਆਪਕ ਰਹਿ ਗਏ, ਉਹਨਾਂ ਨੂੰ ਵੀ ਭੇਜਿਆ ਜਾਏਗਾ ਤਾਂ ਕਿ ਉਹ ਸਿੰਗਾਪੁਰ ਜਾ ਕੇ, ਫਿਨਲੈਂਡ 'ਚ ਜਾ ਕੇ, IIM Ahmedabad ਜਾ ਕੇ ਉੱਥੋਂ ਅੱਜ ਦੇ ਸਮੇਂ ਦੀਆਂ ਨਵੇਂ ਤੋਂ ਨਵੇਂ ਤਰੀਕੇ, ਨਵੀਆਂ ਤੋਂ ਨਵੀਆਂ ਟੈਕਨੀਕਸ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਸਿੱਖ ਕੇ ਆਉਣ ਤੇ ਉਹਨਾਂ ਟੈਕਨੀਕਸ ਦੇ ਨਾਲ, ਉਹਨਾਂ ਤਰੀਕਿਆਂ ਦੇ ਨਾਲ ਇਹਨਾਂ ਬੱਚਿਆਂ ਦੇ ਭਵਿੱਖ ਨੂੰ ਅੱਜ ਦੇ ਸਮੇਂ ਦੇ ਹਾਣ ਦਾ ਬਣਾਉਣ। ਆਹ ਸਾਡੇ ਪ੍ਰਿੰਸੀਪਲ ਸਾਹਿਬ ਬੈਠੇ ਆ, ਇਹ ਅੱਜ ਕੁਦਰਤੀ ਉਦਾਹਰਣ ਦੇਣ ਦੇ ਲਈ ਸਾਡੇ ਨਾਲ ਆ ਗਏ, ਧੰਨਵਾਦ ਕਰਦੇ ਇਹਨਾਂ ਦਾ। ਸਰਕਾਰੀ ਸਕੂਲ ਬਜਰੂੜ ਦੇ ਪ੍ਰਿੰਸੀਪਲ ਨੇ ਵਰਿੰਦਰ ਜੀ, ਇਹ ਸਿੰਗਾਪੁਰ ਦੇ ਵਿੱਚ ਟ੍ਰੇਨਿੰਗ ਹਾਸਲ ਕਰਕੇ ਆਏ। ਸਿੰਗਾਪੁਰ ਦੇ ਵਿੱਚ ਇਹ ਪੰਜਾਬ ਗਵਰਨਮੈਂਟ ਦੇ ਵੱਲੋਂ ਟ੍ਰੇਨਿੰਗ ਹਾਸਲ ਕਰਕੇ ਆਏ ਔਰ ਉੱਥੋਂ ਜਿਹੜੀ ਟ੍ਰੇਨਿੰਗ ਇਹ ਲੈ ਕੇ ਆਏ ਹੈ, ਮੈਂ ਮਾਪਿਆਂ ਨੂੰ ਪੁੱਛਦਾ, ਜਿਹੜੀ ਸਿੱਖਿਆ ਦੇ ਲਈ ਸਿੰਗਾਪੁਰ ਤੋਂ ਟ੍ਰੇਨਿੰਗ ਲੈ ਕੇ ਆਏ ਆ, ਜਿਹਦੇ ਉੱਪਰ ਸਰਕਾਰ ਨੇ ਲੱਖਾਂ ਰੁਪਏ ਖਰਚ ਕੇ ਭੇਜੇ, ਉਹਦਾ ਫਾਇਦਾ ਕਿਹਨੂੰ ਮਿਲੇਗਾ? ਬੱਚਿਆਂ ਨੂੰ, ਜਿਨ੍ਹਾਂ ਬੱਚਿਆਂ ਨੂੰ ਇਹਨਾਂ ਨੇ ਆ ਕੇ ਪੜ੍ਹਾਉਣਾ ਹੈ। ਅੱਜ ਤੋਂ ਪਹਿਲਾਂ ਤੁਸੀਂ ਇਹਦਾ ਅਖਬਾਰਾਂ 'ਚ ਜ਼ਰੂਰ ਪੜ੍ਹਿਆ ਹੋਏਗਾ ਜਾਂ ਦੇਖਿਆ ਹੋਏਗਾ ਟੀਵੀ 'ਚ ਕਿ ਫਲਾਨਾ ਮੰਤਰੀ ਵਿਦੇਸ਼ ਦੇ ਦੌਰੇ ਤੇ ਰਵਾਨਾ, ਫਲਾਨਾ ਮੁੱਖ ਮੰਤਰੀ, ਫਲਾਨਾ ਐਮਐਲਏ ਵਿਦੇਸ਼ ਦੇ ਦੌਰੇ ਤੇ ਰਵਾਨਾ। ਪਰ ਆਹ ਤੁਸੀਂ ਕਦੇ ਨਹੀਂ ਦੇਖਿਆ ਹੋਏਗਾ ਕਿ ਫਲਾਨੇ ਸਰਕਾਰੀ ਸਕੂਲ ਦਾ ਅਧਿਆਪਕ ਵਿਦੇਸ਼ ਦੇ ਵਿੱਚ ਸਿੱਖਿਆ ਦੇ ਲਈ, ਬੱਚਿਆਂ ਨੂੰ ਪੜ੍ਹਾਉਣ ਦੇ ਲਈ ਟ੍ਰੇਨਿੰਗ ਹਾਸਲ ਕਰਨ ਲਈ ਗਿਆ। ਇਹ ਜੇ ਸੰਭਵ ਹੋਇਆ ਤਾਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਸੰਭਵ ਕੀਤਾ। ਔਰ ਇੱਥੇ ਹੀ ਬਸ ਨਹੀਂ, ਸੀਨੀਅਰ ਸੈਕੰਡਰੀ ਸਕੂਲਾਂ 'ਚ, ਜਿਹੜੇ 12ਵੀਂ ਤੱਕ ਵਾਲੇ ਸਕੂਲ ਹੈ, ਮਾਪੇ ਫਿਕਰਮੰਦ ਹੁੰਦੇ ਸੀ ਕਿ ਬੱਚਿਆਂ ਨੂੰ ਉੱਥੇ ਜਦੋਂ ਪੜ੍ਹਾਈ ਲਈ ਭੇਜਣਾ ਕਿ ਸੈਂਕੜੇ ਬੱਚੇ ਹੈ। ਤੁਸੀਂ ਕਦੇ ਇਹ ਸ਼ਾਇਦ ਸੋਚਿਆ ਵੀ ਨਹੀਂ ਹੋਏਗਾ ਕਿ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਗਵਰਨਮੈਂਟ ਦੇ ਵੱਲੋਂ ਸਿਕਿਉਰਿਟੀ ਗਾਰਡ ਤੱਕ ਦਿੱਤੇ ਗਏ ਨੇ, ਕੈਂਪਸ ਮੈਨੇਜਰ ਤੱਕ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ ਦਿੱਤੇ ਗਏ ਨੇ, ਤਾਂ ਕਿ ਉਹਨਾਂ ਸਕੂਲਾਂ ਦੀ ਮੈਨੇਜਮੈਂਟ ਨੂੰ ਉਹ ਵਧੀਆ ਤਰੀਕੇ ਦੇ ਨਾਲ ਚਲਾਉਣ ਤੇ ਜਿਹੜੇ ਸਿਕਿਉਰਿਟੀ ਗਾਰਡ ਹੈ, ਉਹ ਉਹਨਾਂ ਸਕੂਲਾਂ ਦੇ ਵਿੱਚ ਬੱਚਿਆਂ ਦੀ ਸੁਰੱਖਿਆ ਦਾ ਧਿਆਨ ਰੱਖਣ। ਇਸ ਹੱਦ ਤੱਕ ਪੰਜਾਬ ਦੀ ਸਿੱਖਿਆ ਦੇ ਵਿੱਚ ਜਿਹੜੇ ਸੁਧਾਰ ਹੈ, ਇਹ ਸਿਰਫ 3 ਸਾਲ ਦੇ ਸਮੇਂ 'ਚ ਕੀਤੇ ਗਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਸੁਧਾਰਾਂ ਨੂੰ ਇਸੇ ਤਰੀਕੇ ਦੇ ਨਾਲ ਜਾਰੀ ਰੱਖਿਆ ਜਾਏਗਾ। ਜਿੱਥੇ ਅਧਿਆਪਕਾਂ ਨੂੰ ਵਿਦੇਸ਼ਾਂ ਤੱਕ ਟ੍ਰੇਨਿੰਗਾਂ ਦਿੱਤੀਆਂ ਜਾ ਰਹੀਆਂ ਹੋਣ, ਜਿੱਥੇ ਕਰੂਰੇ ਪਿੰਡ ਵਰਗੇ ਸਕੂਲ ਦੇ ਵਿੱਚ 23-23 ਲੱਖ ਰੁਪਇਆ ਖਰਚਿਆ ਜਾ ਰਿਹਾ ਹੋਵੇ, ਜਿੱਥੇ ਕੈਂਪਸ ਮੈਨੇਜਰ, ਸਿਕਿਉਰਿਟੀ ਗਾਰਡ ਤੱਕ ਸਕੂਲਾਂ 'ਚ ਦਿੱਤੇ ਜਾ ਰਹੇ ਹੋਣ, ਜਿੱਥੇ ਵਾਈਫਾਈ ਤੱਕ ਸਕੂਲਾਂ 'ਚ ਦਿੱਤੇ ਜਾ ਰਹੇ ਹੋਣ, ਜਿੱਥੇ ਵਧੀਆ ਕਲਾਸਰੂਮ ਤੱਕ ਸਕੂਲਾਂ 'ਚ ਦਿੱਤੇ ਜਾ ਰਹੇ ਹੋਣ, ਫਿਰ ਅਸੀਂ ਕਹਿ ਸਕਦੇ ਹਾਂ ਕਿ ਅੱਜ ਸਾਡਾ ਪੰਜਾਬ ਸਿੱਖਿਆ ਦੀ ਕ੍ਰਾਂਤੀ ਦੇ ਰਾਹ ਤੇ ਹੈ। ਮੈਂ ਵੀ ਪੰਜਾਬ ਦੇ ਆਪਣੇ ਬੜਵੇ ਦੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਿਆ। ਅਸੀਂ ਟਾਂਟਾਂ ਤੇ ਬੈਠ ਕੇ ਪੜ੍ਹਦੇ ਸੀਗੇ ਔਰ ਜੋ ਅੱਜ ਦੇ ਸਮੇਂ 'ਚ ਸਹੂਲਤਾਂ ਮਿਲੀਆਂ ਨੇ, ਇਹ ਜਿਹੜੇ ਸੁਧਾਰ ਹੈ ਮਾਨ ਸਾਹਿਬ ਦੀ ਅਗਵਾਈ 'ਚ, ਇੱਕ ਕ੍ਰਾਂਤੀਕਾਰੀ ਸੁਧਾਰ ਨੇ ਪੰਜਾਬ ਦੇ ਸਕੂਲਾਂ ਦੇ ਵਿੱਚ। ਔਰ ਹਰ ਹਾਲ ਦੇ ਵਿੱਚ ਜਿਹੜੇ ਬੱਚੇ ਇਹਨਾਂ ਸਕੂਲਾਂ ਦੇ ਵਿੱਚ ਐਜੂਕੇਸ਼ਨ ਲੈ ਰਹੇ ਨੇ, ਜਿਹਨਾਂ ਨੂੰ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ, ਇਹਨਾਂ ਦੇ ਵਿੱਚੋਂ ਹੀ, ਇਹ ਕਰੂਰੇ ਪਿੰਡ ਦੇ ਬੱਚਿਆਂ ਦੇ ਵਿੱਚੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਰ ਫੀਲਡ ਦੇ ਵਿੱਚ ਜਿਹੜੇ ਟੌਪਰ ਹੈ ਉਹ ਨਿਕਲਣਗੇ। ਇਹਨਾਂ ਦੇ ਵਿੱਚੋਂ ਹੀ ਵੱਡੇ ਅਫਸਰ ਜਿਹੜੇ ਹੈ ਉਹ ਬਣਨਗੇ, ਕਿਉਂਕਿ ਕਿਸੇ ਵੀ ਸਹੂਲਤ ਦੀ ਕਮੀ ਸਰਕਾਰੀ ਸਕੂਲਾਂ 'ਚ ਨਹੀਂ ਛੱਡੀ ਜਾ ਰਹੀ ਹੈ। ਜਿਹੜੀਆਂ ਹੁਣ ਤੱਕ ਜੋ ਕੰਮ ਕੀਤੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤੋਂ ਵੱਧ ਚੜ੍ਹ ਕੇ ਕੰਮ ਜਿਹੜੇ ਉਹ ਕੀਤੇ ਜਾਣਗੇ। ਸਿਰਫ ਮੈਂ ਸਿੱਖਿਆ ਦੀ ਗੱਲ ਕੀਤੀ ਹੈ, ਜੇਕਰ ਅਸੀਂ ਹੋਰ ਖੇਤਰਾਂ ਦੀ ਗੱਲ ਕਰ ਲਈਏ, ਤੁਸੀਂ ਪਹਿਲਾਂ ਪੰਜਾਬ 'ਚ ਨਸ਼ੇ ਦਾ ਕਿੰਨਾ ਪ੍ਰਕੋਪ ਸੀਗਾ। ਹਰ ਰੋਜ਼ ਅਖਬਾਰ 'ਚ ਖਬਰ ਆਪਾਂ ਕੀ ਪੜ੍ਹਦੇ ਸੀਗੇ ਕਿ ਨਸ਼ੇ ਦੇ ਤਸਕਰਾਂ ਨੇ ਪੰਜਾਬ ਦੀ ਜਵਾਨੀ ਨੂੰ ਉਜਾੜ ਕੇ ਕੋਠੀਆਂ ਪਾ ਲਈਆਂ, ਮਹਿਲ ਪਾ ਲਏ। ਪਰ ਅੱਜ ਤੁਸੀਂ ਖਬਰਾਂ ਜਿਹੜੀਆਂ ਤੁਹਾਨੂੰ ਹੋਰ ਪੜ੍ਹਨ ਨੂੰ ਮਿਲਦੀਆਂ ਕਿ ਨਸ਼ੇ ਦੇ ਤਸਕਰਾਂ ਦੀਆਂ ਕੋਠੀਆਂ ਪਰ ਸਰਕਾਰ ਨੇ ਬੁਲਡੋਜ਼ਰ ਫੇਰਤਾ, ਉਹ ਕੋਠੀਆਂ ਢਹਿ ਢੇਰੀ ਕਰਤੀਆਂ, ਤਾਂ ਕਿ ਪੰਜਾਬ ਦੇ ਵਿੱਚ ਹੁਣ ਕੋਈ ਪੰਜਾਬ ਦੀ ਜਵਾਨੀ ਨੂੰ ਉਜਾੜ ਨਾ ਸਕੇ। ਇਹਨਾਂ ਸਕੂਲਾਂ ਦੇ ਵਿੱਚੋਂ ਜਿਹੜੇ ਬੱਚਿਆਂ ਨੇ ਨਿਕਲਣਾ, ਪਹਿਲਾਂ ਉਹਨਾਂ ਦੇ, ਚਾਹੇ ਉਹ ਟੌਪਰ ਵੀ ਹੋਣ, ਉਹਨਾਂ ਨੂੰ ਜਿੰਨੀ ਮਰਜ਼ੀ ਮਿਹਨਤ ਅਧਿਆਪਕਾਂ ਨੇ ਕਰਾਈ ਹੋਵੇ, ਉਹਨਾਂ ਦੇ ਮਨ ਦੇ ਵਿੱਚ ਖਦਸ਼ਾ ਹੁੰਦਾ ਸੀਗਾ ਕਿ ਯਾਰ, ਮਿਹਨਤ ਜਿੰਨੀ ਮਰਜ਼ੀ ਕਰ ਲਈਏ, ਪਰ ਨੌਕਰੀ ਵੇਲੇ ਸਿਫਾਰਿਸ਼ ਚੱਲਦੀ ਹੈ, ਨੌਕਰੀ ਵੇਲੇ ਨੋਟਾਂ ਦੇ ਬੈਗ ਚੱਲਦੇ ਆ। ਔਰ ਨੋਟਾਂ ਦੇ ਬੈਗ ਤਾਂ ਚੱਲਦੇ ਤੁਸੀਂ ਸਾਰਿਆਂ ਨੇ ਦੇਖੇ ਆ, ਨੋਟਾਂ ਦੇ ਬੈਗਾਂ ਦੀਆਂ ਫੋਟੋਆਂ ਤਾਂ ਅਖਬਾਰਾਂ 'ਚ ਛਪਦੀਆਂ ਰਹੀਆਂ। ਅੱਜ ਪੰਜਾਬ 'ਚ ਪਹਿਲੀ ਵਾਰ ਐਸਾ ਮਾਹੌਲ ਬਣਿਆ ਕਿ ਪਿਛਲੇ 3 ਸਾਲ 'ਚ ਜੇ 56,000 ਨੌਕਰੀ ਪੰਜਾਬ 'ਚ ਮਿਲੀ ਹੈ ਤਾਂ ਮੈਰਿਟ ਤੇ ਮਿਲੀ ਹੈ। ਕੋਈ ਇੱਕ ਨੌਕਰੀ ਨੂੰ ਕੋਈ ਇਹ ਨਹੀਂ ਕਹਿ ਸਕਦਾ ਕੋਈ ਸਿਫਾਰਿਸ਼ ਨਾਲ ਹੋਵੇ ਜਾਂ ਕੋਈ ਪੈਸੇ ਨਾਲ ਹੋਵੇ। ਸਾਡੇ ਇਲਾਕੇ ਦੇ ਵਿੱਚੋਂ ਹੀ ਕਿੰਨੇ ਸਬ ਇੰਸਪੈਕਟਰ ਵੀ ਲੱਗੇ ਆ, ਹੋਰ ਨੌਕਰੀਆਂ ਤੇ ਵੀ ਲੱਗੇ ਆ। ਕਦੇ ਕਿਸੇ ਤੋਂ ਪੁੱਛ ਕੇ ਦੇਖ ਲਿਓ ਵੀ ਕੋਈ ਐਮਐਲਏ ਦੇ ਕੋਲ, ਕੋਈ ਮੰਤਰੀ ਦੇ ਕੋਲ ਸਿਫਾਰਿਸ਼ ਪਾਉਣ ਤਾਂ ਨਹੀਂ ਗਿਆ। ਪਹਿਲਾਂ ਵਾਲੇ ਐਮਐਲਏ ਮੰਤਰੀ ਇਸ ਚੀਜ਼ ਦੇ ਵਿੱਚ ਮਾਣ ਮਹਿਸੂਸ ਕਰਦੇ ਸੀਗੇ ਜਾਂ ਕਹਿ ਲਓ ਹੰਕਾਰ ਮਹਿਸੂਸ ਕਰਦੇ ਸੀਗੇ ਵੀ ਫਲਾਨੇ ਨੂੰ ਮੈਂ ਨੌਕਰੀ ਲਵਾਤਾ, ਵੀ ਫਲਾਨੇ ਦੇ ਮੁੰਡੇ ਨੂੰ ਮੈਂ ਨੌਕਰੀ ਲਵਾਤਾ। ਔਰ ਅੱਜ ਮੈਂ ਬਤੌਰ ਐਮਐਲਏ ਸਟੇਜ ਤੋਂ ਵੀ ਕਹਿੰਦਾ, ਜਿਹੜਾ ਕੋਈ ਸਾਡੇ ਕੋਲ ਆਉਂਦਾ ਉਹਨੂੰ ਵੀ ਕਹੀਦਾ ਕਿ ਭਾਈ ਸਾਡੇ ਕੋਲ ਆਉਣ ਦਾ ਕੋਈ ਫਾਇਦਾ ਨਹੀਂ, ਨੌਕਰੀ ਤੁਹਾਨੂੰ ਸਿਰਫ ਔਰ ਸਿਰਫ ਮੈਰਿਟ ਤੇ ਮਿਲਣੀ ਹੈ, ਤੁਹਾਡੀ ਕਾਬਲੀਅਤ ਨਾਲ ਮਿਲਣੀ ਹੈ, ਸਾਡੀ ਸਿਫਾਰਿਸ਼ ਨਾਲ ਜਾਂ ਕਿਸੇ ਤਰ੍ਹਾਂ ਦੇ ਪੈਸੇ ਨਾਲ ਕੋਈ ਨੌਕਰੀ ਜਿਹੜੀ ਹੈ ਉਹ ਹੁਣ ਪੰਜਾਬ ਦੇ ਵਿੱਚ ਨਹੀਂ ਮਿਲਣੀ। ਸੋ ਇਦਾਂ ਦੇ ਜਿੰਨੇ ਕੰਮ ਜਿਹੜੇ ਇਹਨਾਂ ਦੀ ਪੰਜਾਬ ਦੇ ਵਿੱਚ ਲੋੜ ਸੀਗੀ, ਚਾਹੇ ਆਪਾਂ ਹਸਪਤਾਲਾਂ 'ਚ ਚੱਲ ਜਾਈਏ, ਸਾਰੀਆਂ ਦਵਾਈਆਂ ਮੁਫਤ ਕੀਤੀਆਂ। ਸਾਡੇ ਇਲਾਕੇ 'ਚ ਸਿੰਘਪੁਰ ਦਾ ਹਸਪਤਾਲ, ਉਹਨੂੰ ਚਿੱਟਾ ਹਾਥੀ ਕਹਿੰਦੇ ਸੀਗੇ, ਇੱਕ ਐਕਸਰੇ ਤੱਕ ਦੀ ਸਹੂਲਤ ਉਸ ਹਸਪੀਟਲ ਦੇ ਵਿੱਚ ਨਹੀਂ ਸੀਗੀ। ਅੱਜ ਜਾ ਕੇ ਦੇਖ ਲਓ, ਉੱਥੇ ਡਿਜੀਟਲ ਐਕਸਰੇ ਮਸ਼ੀਨ ਵੀ ਹੈ, ਲੈਬ ਵੀ ਬਣੀ ਹੈ, ਹੋਰ ਸਹੂਲਤਾਂ ਵੀ ਮਿਲੀਆਂ ਨੇ। ਅੱਜ ਲੋਕਾਂ ਦੇ ਇਲਾਜ ਜੋਗਾ ਉਹ ਹਸਪੀਟਲ ਹੋ ਗਿਆ। ਸਾਡੇ ਇਲਾਕੇ 'ਚ ਇੱਕੋ ਹੀ ਇੱਕ ਗਵਰਨਮੈਂਟ ਕਾਲਜ ਹੈ nurpurbedi ਬਲਾਕ, ਗੁਰੂ ਕਾ ਖੂਹ ਮੁੰਨੇ, ਲੜਕੀਆਂ ਦਾ ਕਾਲਜ, 2016 ਦਾ ਸਰਕਾਰੀ ਕਾਲਜ ਉਹ ਬਣਿਆ ਹੋਇਆ, ਪਰ 2016 ਤੋਂ ਲੈ ਕੇ ਅੱਜ ਤੱਕ ਕਿਸੇ ਪੇ ਦੇ ਪੁੱਤ ਨੇ ਜ਼ਰੂਰਤ ਨਹੀਂ ਸਮਝੀ, ਕਿਸੇ ਸਰਕਾਰ ਨੇ, ਕਿਸੇ ਐਮਐਲਏ ਨੇ, ਕਿਸੇ ਮੰਤਰੀ ਨੇ ਵੀ ਗ੍ਰਾਂਟ ਤਾਂ ਕੀ ਦੇਣੀ, ਸਗੋਂ ਅਸੀਂ ਉਸ ਕਾਲਜ ਦਾ ਘੱਟੋ ਘੱਟ ਖਾਤਾ ਹੀ ਖੋਲ੍ਹ ਦਈਏ, ਉਸ ਕਾਲਜ ਦਾ ਖਾਤਾ ਹੀ ਨਹੀਂ ਸੀਗਾ। ਅੱਜ ਜੇ ਸਰਕਾਰ ਤੁਹਾਡੀ ਆਈ ਹੈ, ਉਸ ਕਾਲਜ ਦਾ ਖਾਤਾ ਵੀ ਖੁੱਲਿਆ ਔਰ ਖਾਤੇ ਦੇ ਵਿੱਚ ਗ੍ਰਾਂਟ ਕੋਈ 5-10 ਲੱਖ ਨਹੀਂ, ਸਗੋਂ ਜਦੋਂ ਖਾਤਾ ਖੁੱਲ ਗਿਆ ਤਾਂ 6 ਕਰੋੜ ਦੀ ਜਿਹੜੀ ਗ੍ਰਾਂਟ ਹੈ ਉਹ ਉਸ ਕਾਲਜ ਨੂੰ ਮਿਲੀ ਹੈ। ਔਰ ਅਸੀਂ ਹੋਰ ਆਪਣੇ ਹਲਕੇ ਦੇ ਪਿੰਡਾਂ 'ਚ, ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਗਰਾਊਂਡ ਸਟੇਡੀਅਮ ਬਣਾਉਣ ਦੀ ਜਿਹੜੀ ਮੁਹਿੰਮ ਹੈ ਉਹ ਚਲਾਈ ਹੈ, ਇਹਨਾਂ ਬੱਚਿਆਂ ਦੇ ਵਾਸਤੇ, ਨੌਜਵਾਨਾਂ ਦੇ ਵਾਸਤੇ। ਪਹਿਲਾਂ ਜਿਹੜੀ ਗਰਾਊਂਡਾਂ ਦੀ ਗਿਣਤੀ ਹੈ ਉਹ ਜਦੋਂ ਗਿਣਨੀ ਸ਼ੁਰੂ ਕਰਦੇ ਸੀ, ਉਹ ਕਿਤੇ 4-5 ਤੋਂ ਉੱਪਰ ਨਹੀਂ ਟੱਪਦੀ ਸੀਗੀ। ਅੱਜ ਰੋਪੜ ਵਿਧਾਨ ਸਭਾ ਹਲਕੇ ਦੇ 136 ਪਿੰਡਾਂ 'ਚ ਗਰਾਊਂਡ ਸਟੇਡੀਅਮ ਬਣਾਉਣ ਦਾ ਕੰਮ ਚੱਲ ਰਿਹਾ, ਕਿਉਂਕਿ ਖੇਡਾਂ ਦੇ ਪੱਖੋਂ ਵੀ ਸਾਡਾ ਇਲਾਕਾ ਕਿਸੇ ਚੀਜ਼ ਨੂੰ ਪਿੱਛੇ ਨਾ ਰਹੇ। ਸਾਡੇ ਇਲਾਕੇ 'ਚ ਬੜੇ ਵਧੀਆ ਵਧੀਆ ਪਲੇਅਰ ਨੇ। ਆ ਤੁਹਾਡੇ ਸਕੂਲ ਦੇ ਅਧਿਆਪਕ ਸਾਡੇ ਕਲਾਸ ਫੈਲੋ ਹੈ ਬਿੰਦਾ ਜੀ, ਕਬੱਡੀ ਦੇ ਤਗੜੇ ਪਲੇਅਰ ਹੈ। ਉਹ ਸਾਡਿਆਂ ਪਲੇਅਰਾਂ ਨੂੰ ਵੀ ਚੰਗੇ ਗਰਾਊਂਡਾਂ, ਸਟੇਡੀਅਮ ਦੀ ਲੋੜ ਹੈ। ਕਰੂਰੇ ਪਿੰਡ ਦੇ ਵਿੱਚ ਵੀ ਸਟੇਡੀਅਮ ਦਾ ਨਿਰਮਾਣ ਜਿਹੜਾ ਉਹ ਚੱਲ ਰਿਹਾ। ਸੋ ਮੈਂ ਤੁਹਾਨੂੰ ਸਭ ਨੂੰ ਇਹੀ ਬੇਨਤੀ ਕਰਦਾ ਕਿ ਇਹ ਜੋ ਕੁਝ ਵੀ ਹੋ ਰਿਹਾ, ਇਹ ਮੈਂ ਆਪਣੀ ਜੇਬ ਚੋਂ ਨਹੀਂ ਕਰ ਰਿਹਾ, ਇਹ ਤੁਹਾਡੇ ਹੀ ਪੈਸੇ ਨਾਲ ਹੋ ਰਿਹਾ, ਲੋਕਾਂ ਦਾ ਹੀ ਪੈਸਾ ਲੋਕਾਂ ਤੇ ਲੱਗ ਰਿਹਾ। ਸਾਡੀ ਡਿਊਟੀ ਤੁਸੀਂ ਸਿਰਫ ਲਾਈ ਹੈ ਕਿ ਇਹ ਪੈਸਾ ਜਿਹੜਾ ਸਹੀ ਤਰੀਕੇ ਨਾਲ ਲੱਗੇ, ਲੋਕਾਂ ਦਾ ਪੈਸਾ ਅਸਲ 'ਚ ਲੋਕਾਂ ਤੇ ਲੱਗੇ। ਅਸਲ 'ਚ ਲੋਕਾਂ ਤੇ ਕਦੋਂ ਲੱਗਣਾ? ਜਦੋਂ ਇਹਨਾਂ ਸਕੂਲਾਂ 'ਚ ਲੱਗਣਾ, ਜਦੋਂ ਸਰਕਾਰੀ ਹਸਪਤਾਲਾਂ 'ਚ ਲੱਗਣਾ, ਜਦੋਂ ਲੋਕਾਂ ਨੂੰ ਮੁਫਤ ਬਿਜਲੀ ਦੇਣ ਲਈ ਲੱਗਣਾ। ਅੱਜ 90% ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਹੈ ਉਹ ਜ਼ੀਰੋ ਆਉਂਦੇ ਆ। ਕਿਹੜੇ ਪੈਸੇ ਨਾਲ ਆਉਂਦੇ? ਲੋਕਾਂ ਦੇ ਪੈਸੇ ਨਾਲ। ਸੋ ਅਸੀਂ ਸਾਰੇ ਆਪਣੇ ਹੱਕਾਂ ਤੇ ਏਦਾਂ ਹੀ, ਹੱਕਾਂ ਤੇ ਵੀ, ਜ਼ਿੰਮੇਵਾਰੀਆਂ ਤੇ ਵੀ ਏਦਾਂ ਹੀ ਰਲ ਕੇ ਪਹਿਰਾ ਦਈਏ। ਕਿਸੇ ਵੀ ਖੇਤਰ 'ਚ ਆਪਣੇ ਇਲਾਕੇ ਨੂੰ, ਆਪਣੇ ਪੰਜਾਬ ਨੂੰ ਪਿੱਛੇ ਨਾ ਰਹਿਣ ਦਈਏ। ਇਹ ਜਿਹੜੀ ਲੜਾਈ ਹੈ, ਇਹ ਜਿਹੜੀ ਮੁਹਿੰਮ ਹੈ, ਸਾਡੀ ਸਭ ਦੀ ਸਾਂਝੀ ਮੁਹਿੰਮ ਹੈ। ਇਹਦੇ 'ਚ ਇਕੱਲਾ ਐਮਐਲਏ ਕੁਝ ਨਹੀਂ ਕਰ ਸਕਦਾ, ਇਕੱਲੇ ਅਧਿਆਪਕ ਕੁਝ ਨਹੀਂ ਕਰ ਸਕਦੇ, ਕੱਲੀਆਂ ਪੰਚਾਇਤਾਂ, ਕੱਲੀ ਸਰਕਾਰ, ਇਹ ਸਾਨੂੰ ਸਭ ਨੂੰ ਮਿਲ ਕੇ ਇਹ ਜਿਹੜੀ ਲੜਾਈ ਹੈ ਉਹ ਇਦਾਂ ਹੀ ਬਰਕਰਾਰ ਰੱਖਣੀ ਪੈਣੀ ਹੈ। ਇਦਾਂ ਹੀ ਆਪਣੇ ਪੰਜਾਬ ਨੂੰ, ਆਪਣੇ ਬੱਚਿਆਂ ਦੇ ਭਵਿੱਖ ਨੂੰ ਚੰਗੇ ਪਾਸੇ ਵੱਲ ਲੈ ਕੇ ਜਾਣਾ, ਜਿਸ ਦਿਸ਼ਾ ਦੇ ਵਿੱਚ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂਆਤ ਕੀਤੀ ਹੈ, ਜਿਸ ਦਿਸ਼ਾ ਦੇ ਵਿੱਚ ਲਿਜਾਂਦੇ ਹੋਏ ਉਹਨਾਂ ਨੇ ਕ੍ਰਾਂਤੀਕਾਰੀ ਸੁਧਾਰ ਕੀਤੇ ਨੇ। ਔਰ ਮੈਂ ਬੱਚਿਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਵੀ ਮੈਂ ਇਹ ਬੇਨਤੀ ਕਰਦਾ ਕਿ ਸਹੂਲਤਾਂ ਦੀ ਕਮੀ ਸੀਗੀ, ਸਹੂਲਤਾਂ ਹੁਣ ਪੂਰੀਆਂ ਹੋਈਆਂ ਨੇ ਸਕੂਲਾਂ 'ਚ। ਔਰ ਬੱਚਿਓ, ਐਦਾਂ ਦਾ ਮਿਹਨਤੀ ਸਟਾਫ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਾ। ਤੁਸੀਂ ਰੋਪੜ ਜ਼ਿਲ੍ਹੇ ਦੇ ਵੱਡੇ ਤੋਂ ਵੱਡੇ ਗੈਰ ਸਰਕਾਰੀ ਸਕੂਲ ਚਲੇ ਜਾਇਓ, ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਸਕੂਲ ਦੇ ਜਿਹੜੇ ਟੀਚਰ ਹੈ ਉਹਨਾਂ ਨੂੰ ਵਿਦੇਸ਼ਾਂ ਤੱਕ ਟ੍ਰੇਨਿੰਗ ਦਿੱਤੀ ਜਾਂਦੀ ਹੋਵੇ, ਉਹਨਾਂ ਨੂੰ ਵੱਡੀਆਂ ਇੰਸਟੀਚਿਊਟਸ, ਆਈਆਈਟੀਜ਼, ਆਈਆਈਐਮ ਤੱਕ ਟ੍ਰੇਨਿੰਗ ਦਿੱਤੀ ਜਾਂਦੀ ਹੋਵੇ। ਇਹ ਸਾਰਾ ਕੁਝ ਹੋ ਰਿਹਾ ਤੁਹਾਡੇ ਸਕੂਲਾਂ 'ਚ। ਹੁਣ ਤੁਹਾਨੂੰ ਬੱਚਿਓ ਤੇ ਬੱਚਿਓ, ਆਪਣੇ ਸਕੂਲਾਂ ਨੂੰ ਲੈ ਕੇ, ਆਪਣੇ ਅਧਿਆਪਕਾਂ ਨੂੰ ਲੈ ਕੇ ਤੁਹਾਨੂੰ ਹੁਣ ਮਾਣ ਮਹਿਸੂਸ ਹੋਣਾ ਚਾਹੀਦਾ, ਤੁਹਾਨੂੰ ਪ੍ਰਾਊਡ ਮਹਿਸੂਸ ਹੋਣਾ ਚਾਹੀਦਾ ਕਿ ਅਸੀਂ ਇੰਨੇ ਵਧੀਆ ਅਧਿਆਪਕਾਂ ਦੇ ਕੋਲ ਪੜ੍ਹਦੇ ਹਾਂ। ਔਰ ਤੁਸੀਂ ਮਿਹਨਤ ਕਰੋ ਤੇ ਮਾਪਿਆਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਵੀ ਜਿਵੇਂ ਅਧਿਆਪਕ ਗਾਈਡ ਕਰਦੇ ਆ, ਜਿਹੜੀ ਪੇਰੈਂਟਸ ਮੀਟਿੰਗਸ ਹੁੰਦੀਆਂ, ਜਿਵੇਂ ਕਿ ਪਹਿਲਾਂ ਵਰਿੰਦਰ ਜੀ ਦੱਸ ਕੇ ਗਏ ਆ, ਉਹ ਇਸੇ ਕਰਕੇ ਹੁੰਦੀਆਂ ਕਿ ਅਧਿਆਪਕਾਂ ਨੇ ਆਪਣਾ ਰੋਲ ਪਲੇ ਕਰਤਾ, ਅਗਲਾ ਰੋਲ ਕੁਝ ਮਾਪਿਆਂ ਦਾ ਵੀ ਹੁੰਦਾ। ਉਹ ਰੋਲ ਕਿਵੇਂ ਅਦਾ ਕਰਨਾ, ਉਹ ਮਾਪਿਆਂ ਨੂੰ ਵੀ ਅਧਿਆਪਕ ਗਾਈਡ ਕਰ ਦਿੰਦੇ ਆ ਕਿ ਤੁਸੀਂ ਘਰ ਦੇ ਵਿੱਚ ਆਹ ਆਹ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਗਾਈਡ ਕਰੋ। ਸੋ ਮੈਂ ਮਾਪਿਆਂ ਨੂੰ ਬੇਨਤੀ ਕਰਦਾ ਕਿ ਜੇ ਤੁਸੀਂ ਵੀ ਆਪਣਾ ਰੋਲ ਪੂਰਾ ਪੂਰਾ ਅਦਾ ਕਰੋ ਤਾਂ ਕਿ ਇਹਨਾਂ ਬੱਚਿਆਂ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਉਹ ਨਿਕਲ ਸਕਣ। ਤੇ ਪਿੰਡ ਦੇ ਕੰਮਾਂ ਦੀ ਗੱਲ ਹੈ, ਪਹਿਲਾਂ ਸਕੂਲ ਦੀ, ਸਕੂਲ 'ਚ ਆਹ ਜਿਹੜੇ ਕੰਮ ਹੋਏ ਆ ਤਾਂ ਹੋ ਗਏ, ਅਗਲੀ ਡਿਮਾਂਡ ਲਾਇਬ੍ਰੇਰੀ ਦੀ ਮੈਨੂੰ ਦੱਸੀ ਗਈ ਹੈ। ਸੋ ਲਾਇਬ੍ਰੇਰੀ ਦੀ ਮੰਗ ਵੀ ਤੁਹਾਡੇ ਸਕੂਲ ਦੀ ਜਿਹੜੀ ਹੈ ਉਹ ਜਲਦ ਤੋਂ ਜਲਦ ਪੂਰੀ ਕੀਤੀ ਜਾਊਗੀ। ਵਧੀਆ ਲਾਇਬ੍ਰੇਰੀ ਤੁਹਾਡੇ ਕਰੂਰੇ ਪਿੰਡ ਦੇ ਸਕੂਲ ਦੇ ਵਿੱਚ ਬਣਵਾ ਕੇ ਦੇਵਾਂਗੇ। ਔਰ ਪਿੰਡ ਦੇ ਜਿਹੜੇ ਕੰਮ ਹੈ, ਪਿੰਡ ਦੇ ਵਿੱਚ 3 ਸਾਲ ਦੇ ਸਮੇਂ 'ਚ ਜੇ ਮੈਂ ਸਕੂਲ ਵਾਲੇ ਹੀ ਵਿੱਚੇ ਪਾ ਲਵਾਂ, ਤਕਰੀਬ 53 ਲੱਖ ਰੁਪਏ ਦੇ ਕੰਮ ਤੁਹਾਡੇ ਪਿੰਡ ਦੇ ਵਿੱਚ ਹੋ ਗਏ, ਕਿਉਂਕਿ 23 ਲੱਖ ਰੁਪਏ ਦਾ ਸਕੂਲ 'ਚ ਆ ਗਿਆ ਔਰ ਘੱਟੋ ਘੱਟ 30 ਕੁ ਲੱਖ ਦੇ ਕੰਮ ਕਰੂਰੇ ਦੇ ਜਿਹੜੇ ਤਿੰਨ ਬਾਸ ਹੈ, ਕਰੂਰਾ ਤੇ ਖੁਰਦ ਤੇ ਟੱਪਣੀਆਂ, ਇਹ ਤਿੰਨੇ ਬਾਸਾਂ 'ਚ ਕਰੀਬ 30 ਲੱਖ ਦੇ ਕੰਮ ਜਿਹੜੇ ਉਹ 3 ਸਾਲ 'ਚ ਹੋਏ ਨੇ, ਜਿਨ੍ਹਾਂ 'ਚ ਸਟੇਡੀਅਮ ਵੀ ਹੈ, ਜਿਨ੍ਹਾਂ 'ਚ ਗਲੀ ਵੀ ਹੈ, ਜਿਨ੍ਹਾਂ 'ਚ ਡੰਗੇ ਵੀ ਹੈ। ਆਹ 23 ਲੱਖ ਵਾਲੇ ਸਕੂਲ 'ਚ ਹੋ ਗਏ। ਸੋ 53 ਕੁ ਲੱਖ ਦਾ ਤੁਹਾਡਾ ਖਾਤਾ 3 ਸਾਲ ਦਾ ਹੈ। ਜਿਹੜੇ ਕੰਮ ਰਹਿ ਗਏ, ਚਾਹੇ ਪੀਣ ਵਾਲੇ ਪਾਣੀ ਦੀ ਸਮੱਸਿਆ ਦੱਸਦੇ ਆ, ਚਾਹੇ ਹੋਰ ਕੰਮ ਹੈ, ਉਹਨਾਂ ਨੂੰ ਵੀ ਜਲਦ ਤੋਂ ਜਲਦ ਪੂਰੇ ਕਰਕੇ ਦੇਵਾਂਗੇ। ਇੱਕ ਮੈਂ ਅਖੀਰ 'ਚ ਹੋਰ ਗੱਲ ਕਰਨੀ ਹੈ ਕਿ ਸਾਡਾ ਜਿਹੜਾ ਇਲਾਕਾ, ਇੱਥੋਂ ਦਰਿਆ ਲੰਘਦੇ ਨੇ, ਇੱਥੋਂ ਨਹਿਰਾਂ ਲੰਘਦੀਆਂ ਨੇ, ਪਰ ਸਾਡੇ ਇਲਾਕੇ ਦੇ ਵਿੱਚ ਸਿੰਚਾਈ ਵਾਸਤੇ ਨਹਿਰੀ ਪਾਣੀ ਦੀ ਸਹੂਲਤ ਅੱਜ ਤੱਕ ਨਹੀਂ ਮਿਲੀ।
ਅੱਜ ਤੱਕ ਕਿਸੇ ਨੇ ਇਹਦੀ ਗੱਲ ਹੀ ਨਹੀਂ ਕੀਤੀ। ਆ ਸਾਬਕਾ ਸਰਪੰਚ ਸਾਹਿਬ ਬੈਠੇ ਆ, ਰਜਿੰਦਰ ਰਾਣਾ ਜੀ, ਆਪਾਂ ਸਭ ਨੇ ਮਿਲ ਕੇ ਸਰਕਾਰ ਬਣਦੇ ਸਾਰ ਇਸ ਪਾਸੇ ਵੱਲ ਗੱਲ ਕਰਨੀ ਸ਼ੁਰੂ ਕੀਤੀ ਕਿ ਸਾਡੇ ਇਲਾਕੇ 'ਚ ਵੀ ਸਿੰਚਾਈ ਵਾਸਤੇ ਇਹ ਨਹਿਰੀ ਪਾਣੀ ਮਿਲਣਾ ਚਾਹੀਦਾ। ਜਦੋਂ ਅਸੀਂ ਇਸ ਦਿਸ਼ਾ 'ਚ ਕੰਮ ਕਰਨਾ ਸ਼ੁਰੂ ਕੀਤਾ, ਫਿਰ ਜਿਨ੍ਹਾਂ ਨੇ ਅੱਜ ਤੱਕ ਕਦੇ ਕੀਤਾ ਹੀ ਨਹੀਂ, ਅਕਾਲੀ ਕਾਂਗਰਸੀ ਚੀਮੇ ਹੋਣਾਂ ਦੇ ਸੱਜੇ ਖੱਬੇ ਘੁੰਮਣ ਵਾਲੇ, ਫਿਰ ਉਹ ਵੀ ਕਰਨ ਲੱਗ ਪਏ ਵੀ ਛੇਤੀ ਦਿਓ ਜੀ, ਛੇਤੀ। ਉਹ ਭਾਈ, ਜੇ ਤੁਸੀਂ ਆਪਣੇ ਸਮੇਂ 'ਚ ਮਾੜੀ ਮੋਟੀ ਗੱਲ ਤੋਰੀ ਹੁੰਦੀ ਤਾਂ ਸ਼ਾਇਦ ਹੁਣ ਤੱਕ ਗੱਲ ਕਾਮਯਾਬ ਹੋ ਜਾਂਦੀ। ਸੋ ਇਹਦੇ ਲਈ ਆਪਾਂ ਜੋ ਹੋ ਸਕਦਾ, ਕਿਉਂਕਿ ਨਹਿਰ ਜਿਹੜੀ ਹੈ ਉਹ ਕਦੇ ਐ ਨਹੀਂ ਹੋ ਸਕਦਾ ਵੀ ਇੱਥੇ ਹੀ ਨਹਿਰ ਪੱਟ ਦਿਓ। ਨਹਿਰ ਬਹੁਤ ਬੜਾ ਪ੍ਰੋਜੈਕਟ ਹੈ। ਨਹਿਰ ਦੇ ਲਈ ਨਹਿਰ ਕਿੱਥੇ ਕਾਮਯਾਬ ਹੈ, ਕਿੱਥੇ ਕਾਮਯਾਬ ਨਹੀਂ ਹੈ, ਕਿੱਥੋਂ ਪਾਣੀ ਲੈਣਾ, ਕਿਵੇਂ ਪਾਣੀ ਦੀ ਸਪਲਾਈ ਕਰਨੀ, ਬਹੁਤ ਵੱਡਾ ਪ੍ਰੋਜੈਕਟ ਹੈ। ਪਹਿਲਾਂ ਇੱਕ ਛੋਟਾ ਜਿਹਾ ਘਰ ਬਣਾਉਣਾ ਹੋਵੇ, ਉਹਦੇ ਲਈ ਪਹਿਲਾਂ ਨਕਸ਼ਾ ਬਣਾਉਣਾ ਪੈਂਦਾ ਵੀ ਕਿੱਧਰ ਨੂੰ ਬਣਨੇ ਕਮਰੇ ਤੇ ਕਿੱਧਰ ਨੂੰ ਬਾਥਰੂਮ, ਕਿੱਧਰ ਨੂੰ ਰਸੋਈ। ਸੋ ਇਹ ਜਿਹੜੀ ਨਹਿਰ ਹੈ, ਇਹਦੇ ਲਈ ਪਹਿਲਾਂ ਇਹ ਐਡਾ ਵੱਡਾ ਪ੍ਰੋਜੈਕਟ ਹੈ ਵੀ ਪਹਿਲਾਂ ਇਹਦਾ ਸਰਵੇ ਕਰਨ ਲਈ, ਇਹਦੀ ਸਟੱਡੀ ਕਰਨ ਲਈ, ਇਹਦੀ ਰਿਸਰਚ ਕਰਨ ਲਈ ਵੀ ਪਹਿਲਾਂ ਵੱਡੀਆਂ ਕੰਪਨੀਆਂ ਨੂੰ ਟੈਂਡਰ ਦੇਣਾ ਪੈਂਦਾ ਕਿ ਸਾਨੂੰ ਖੋਜ ਕਰਕੇ ਦਿਓ ਕਿ ਕਿੱਦਾਂ ਕੰਮ ਕਾਮਯਾਬ ਹੋਊਗਾ। ਸੋ ਜਿਹੜਾ ਕੰਮ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਕਦੇ ਨਹੀਂ ਹੋਇਆ, ਅਸੀਂ ਪਹਿਲੇ ਕੰਮ 'ਚ ਕਾਮਯਾਬ ਹੋ ਗਏ। ਵਿਧਾਨ ਸਭਾ 'ਚ ਮੈਂ ਰੇਜ਼ ਕੀਤਾ ਸੀਗਾ, ਅਸੀਂ ਪਹਿਲੇ ਕੰਮ 'ਚ ਕਾਮਯਾਬ ਹੋ ਗਏ ਕਿ ਇਹ ਟੈਂਡਰ ਜਿਹੜਾ ਉਹ ਜਾਰੀ ਹੋ ਗਿਆ ਇੱਕ ਕੰਪਨੀ ਨੂੰ, ਜਿਹੜੀ ਕੰਪਨੀ ਸਾਨੂੰ ਸਾਰਾ ਪਲਾਨ ਬਣਾ ਕੇ ਦਊਗੀ, ਨਕਸ਼ਾ ਬਣਾ ਕੇ ਦਊਗੀ ਕਿ ਜੇ ਅਸੀਂ ਪਾਣੀ ਇਹਨਾਂ ਪਿੰਡਾਂ 'ਚ ਪਹੁੰਚਾਉਣਾ ਹੈ ਤਾਂ ਅਸੀਂ ਕਿੱਥੋਂ ਪਾਣੀ ਚੱਕ ਸਕਦੇ ਹਾਂ। ਸਾਨੂੰ ਸਵਾਂ ਤੋਂ ਲੈਣਾ ਪੈਣਾ, ਜਾਂ ਸਾਨੂੰ ਨੰਗਲ ਡੈਮ ਤੋਂ ਲੈਣਾ ਪੈਣਾ, ਜਾਂ ਸਾਨੂੰ ਅਨੰਦਪੁਰ ਸਾਹਿਬ ਹਾਈਡਲ ਨਹਿਰ ਤੋਂ ਲੈਣਾ ਪੈਣਾ, ਜਾਂ ਸਾਨੂੰ ਕੁਝ ਬਰਸਾਤੀ ਪਾਣੀ ਸਟੋਰ ਕਰਨਾ ਪੈਣਾ। ਇਹ ਜਿਹੜਾ ਸਾਰੀ ਪਲਾਨਿੰਗ ਹੈ, ਉਹ ਕੰਪਨੀ ਜਿਹਨੂੰ ਚੰਗੀ ਮੋਟੀ ਰਕਮ 'ਚ ਟੈਂਡਰ ਦਿੱਤਾ, ਉਹ ਕੰਪਨੀ ਸਾਨੂੰ ਇਹ ਪਲਾਨ ਬਣਾ ਕੇ ਦਊਗੀ। ਜਦੋਂ ਉਹ ਪਲਾਨ ਦਿਖ ਗਿਆ ਕਿ ਹਾਂ, ਆਹ ਪਲਾਨ ਨਾਲ ਪਾਣੀ ਜਿਹੜਾ ਉਹ ਪਹੁੰਚ ਸਕਦਾ, ਫਿਰ ਜਿਹੜਾ ਉਹਦਾ ਅਗਲਾ ਇੰਪਲੀਮੈਂਟੇਸ਼ਨ ਦਾ ਕੰਮ ਹੈ ਉਹ ਸ਼ੁਰੂ ਹੋਏਗਾ। ਔਰ ਤੁਹਾਡੇ ਸਭ ਦੇ ਆਸ਼ੀਰਵਾਦ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਕਦੇ ਕੋਈ ਗੱਲ ਨਹੀਂ ਹੋਈ, ਉਹ ਕੰਮ ਉਹ ਹੁਣ ਉਸ ਰਸਤੇ ਤੇ ਆਪਾਂ ਚੱਲ ਚੁੱਕੇ ਹਾਂ। ਜਦ ਚੱਲ ਚੁੱਕੇ ਹਾਂ, ਫਿਰ ਤੁਹਾਡੇ ਆਸ਼ੀਰਵਾਦ ਨਾਲ ਕਾਮਯਾਬੀ ਵੀ ਜ਼ਰੂਰ ਮਿਲੇਗੀ। ਉਹ ਪਾਣੀ ਦੀ ਸਪਲਾਈ ਵੀ ਆਪਾਂ ਆਪਣੇ ਇਲਾਕੇ ਦੇ ਵਿੱਚ ਪਹੁੰਚਾਵਾਂਗੇ। ਅੰਤ ਦੇ ਵਿੱਚ ਫਿਰ ਤੋਂ ਅੱਜ ਦੇ ਇਸ ਸਮਾਗਮ ਦੇ ਮੁੱਖ ਮਹਿਮਾਨ ਇਹਨਾਂ ਬੱਚੇ ਬੱਚੀਆਂ ਨੂੰ, ਸਕੂਲ ਦੇ ਵਿਦਿਆਰਥੀਆਂ ਨੂੰ ਮੈਂ ਸ਼ੁਭ ਕਾਮਨਾਵਾਂ ਦਿੰਦਾ, ਬੈਸਟ ਵਿਸ਼ਿਜ਼ ਦਿੰਦਾ ਕਿ ਅਸੀਂ ਸਾਰੇ ਤੁਹਾਡੇ ਭਵਿੱਖ ਦੇ ਲਈ, ਅਧਿਆਪਕ ਵੀ, ਸਰਕਾਰ ਵੀ, ਐਮਐਲਏ ਵੀ, ਮੁੱਖ ਮੰਤਰੀ ਸਾਹਿਬ ਵੀ ਤੁਹਾਡੇ ਨਾਲ ਖੜ੍ਹੇ ਹੈ। ਤੁਹਾਡੀ ਪੜ੍ਹਾਈ 'ਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦੇਵਾਂਗੇ। ਤੁਸੀਂ ਅੱਗੇ ਵਧੋ, ਆਪਣੇ ਮਾਪਿਆਂ ਦਾ, ਪਿੰਡ ਦਾ ਨਾਮ ਰੌਸ਼ਨ ਕਰੋ। ਸ਼ੁਭ ਕਾਮਨਾਵਾਂ, ਬੈਸਟ ਆਫ ਲੱਕ, ਜੈ ਹਿੰਦ।